NRI ਭਰਾਵਾਂ ਨੂੰ ਇਹੀ ਬੇਨਤੀ ਕਰਨਾ, ਜਿੰਨੇ ਵੀ ਮੁਲਕ ਦੇ ਵਿੱਚ ਹੈਗੇ ਆ, ਜਿਹੜੇ ਬੈਂਕਾਂ ਵਿੱਚ ਪੈਸੇ ਰੱਖੇ ਹੋਆ, ਇੱਥੋਂ ਕੱਢ ਲਓ। ਜੇ ਕਿਸੇ ਦੀ ਜ਼ਮੀਨ ਜਮੂਨ ਹੈਗੀ ਆ ਤੇ ਹਜੇ ਸਹੀ ਆ ਤਾਂ ਵੇਚ ਲਓ। ਇੱਥੇ ਕੁਛ ਨਹੀਂ ਹੈਗਾ, ਇਹ ਸਭ ਵਿਹਲੀਆਂ ਗੱਲਾਂ, ਸਾਰੇ ਡਰਾਮੇ ਕਰਦੇ। ਤੇ ਮੇਰਾ ਕਸੂਰ ਤਾਂ ਦੱਸੋ ਕੀ ਆ? ਜ਼ਮੀਨ ਮੇਰੇ ਨਾਂ ਆ, ਸਾਰਾ ਕੁਝ ਮੇਰੇ ਨਾਂ ਚੜ੍ਹਿਆ ਆ ਸਾਰਾ ਕੁਝ, ਫਿਰ ਮੈਂ ਆਪਣੇ ਉਹ ਜ਼ਮੀਨ 'ਚ ਵੜ ਨਹੀਂ ਸਕਦਾ, ਕੋਠੀ 'ਚ ਰਹਿ ਨਹੀਂ ਸਕਦਾ? ਬਾਪ ਤੇ ਬਾਅਦ ਜ਼ਮੀਨ ਕਿਹਦੀ ਹੁੰਦੀ ਆ? ਉਹ ਮੁੰਡੇ ਕਿੱਦਾਂ ਹੋ ਗਿਆ ਜਦ ਮੈਂ ਨਹੀਂ ਦੇਣਾ ਉਹਨਾਂ ਨੂੰ ਕੁਛ, ਜਾਂ ਮੇਰੇ ਮਾਂ ਪਿਓ ਨੂੰ ਨਹੀਂ ਰੋਟੀ ਦਿੱਤੀ, ਮੈਨੂੰ ਨਹੀਂ ਪੁੱਛਦੇ, ਅਸੀਂ ਨਹੀਂ ਦੇਣਾ ਕੁਛ। ਧਾਰੀਵਾਲ ਭਗਵਾਨ ਸਾਹਿਬ ਜੀ ਕਹਿੰਦੇ ਆ ਵੀ ਤੁਹਾਡੀਆਂ ਜ਼ਮੀਨਾਂ ਤੇ ਅਸੀਂ ਛੁਡਾ ਕੇ ਦੇਵਾਂਗੇ। ਫਿਰ ਮੇਰੇ ਤਾਂ ਹਜੇ ਤੱਕ ਮੇਰੀਆਂ ਜੁੱਤੀਆਂ ਘਸ ਗਈਆਂ, ਮੈਨੂੰ ਤਾਂ ਕੋਈ ਇਨਸਾਫ ਨਹੀਂ, ਮੈਂ ਕਿਰਾਏ ਤੇ ਰਹਿਣਾ। ਉਹ 20 ਸਾਲ ਬਾਅਦ ਆ ਕੇ ਵੜ ਗਿਆ, ਜਦ ਕਿ ਮੇਰੇ ਮਾਂ ਪਿਓ ਨੂੰ ਵੀ ਨਹੀਂ ਰੋਟੀ ਦਿੱਤੀ। ਉਹ ਕੁੱਟਦੇ ਮਾਰਦੇ, ਮੇਰੀ ਮਾਂ ਵੀ ਭੋਗ ਮੈਂ ਨਵੇਂ ਸ਼ਹਿਰ ਦੇ ਵਿੱਚ ਪਾਇਆ ਆਪਣੀ ਮਾਂ ਦਾ, ਉਹਨੂੰ ਸਾਰੀ ਉਮਰ ਕਮਾਈ ਕੀਤੀ ਉਹਨੇ, ਉਹ ਘਰ ਵੀ ਨਹੀਂ ਜਾ ਸਕਿਆ, ਸਿੱਧਾ ਸਿਵਿਆਂ ਦੇ ਵਿੱਚ ਲਿਆ ਕੇ ਮੈਂ ਉਹਨੂੰ ਦਾਗ ਦਿੱਤੇ।
ਤੁਸੀਂ ਆਪਣੇ ਬੱਚਿਆਂ ਨੂੰ ਬਹਿ ਕੇ ਜਾਂ ਆਪਣੀ ਘਰ ਵਾਲੀ ਨੂੰ ਇਹ ਗੱਲ ਕਹੀ ਹੈ ਵੀ ਮੇਰੀ ਚੀਜ਼ ਹੈ, ਮੇਰਾ ਹੱਕ ਆ?
ਮੈਂ ਜੀ ਬਹੁਤ ਮੈਨੂੰ ਕੁੱਟਿਆ ਉਹਨੇ, ਨਾਂ ਮੇਰੇ ਆ ਸਾਰਾ ਕੁਝ, ਮੇਰੇ ਨਾਂ ਫਰਦਾਂ ਮੇਰੇ ਕੋਲ ਆ, ਬੇਦਖਲ ਕਰੇ ਉਹ ਅਖਬਾਰਾਂ ਵਿੱਚ ਮੇਰੇ ਕੋਲ ਆ, 2021 ਦੇ ਬੇਦਖਲ ਕਰੇ ਉਹ ਜੀ।
ਤੁਸੀਂ ਕਿਉਂ ਕਦੇ? ਜੀ, ਤੁਹਾਡੇ ਕੋਲ ਮਤਲਬ ਰਿਟਰਨ ਹੋਇਆ ਹੈ।
ਡਰਦੇ ਨੇ ਸਮਾਂ ਵਸੀਅਤ ਵੀ ਜਿਹੜੀ ਕਰਾਈ ਆ ਜੀ, ਉਹ ਭੈਣਾਂ ਦੇ ਨਾਂ ਕਰਾਈ ਆ। ਕੱਲ੍ਹ ਨੂੰ ਮੈਨੂੰ ਪੂਰਾ ਖਤਰਾ ਜੀ ਉਹਨਾਂ ਤੇ, ਕੱਲ੍ਹ ਨੂੰ ਮੈਨੂੰ ਮਾਰ ਵੀ ਦਿੰਦੇ ਆ।
ਜੀ ਜੀ,
ਉਹ ਮੈਂ ਆਪਣੀਆਂ ਭੈਣਾਂ ਦੋਵਾਂ ਦੇ ਨਾਂ ਕਰਵਾਈ ਹੋ ਆ।
ਤੁਹਾਨੂੰ ਮਿਲਿਆ ਜੀ ਮਤਲਬ।
ਸਾਰਿਆਂ ਪਾਸੇ ਮੈਂ ਦਿੱਤੀਆਂ ਦਰਖਾਸਤਾਂ, ਮੇਰੇ ਕੋਲ ਪਈਆਂ, ਸਾਰੇ ਪਾਸੇ ਦਿੱਤੀਆਂ ਮੈਂ। ਆਹ ਜਿਹੜਾ 100 ਨੰਬਰ ਤੇ ਫੋਨ ਕਰਦੇ ਆ, ਉੱਥੇ ਵੀ ਕਰ ਲਿਆ।
ਹਾਂਜੀ।
ਹੋਰ ਵੀ ਜਿਹੜੇ ਏਦਾਂ ਫੋਨ ਹੁੰਦੇ ਕਰਦੇ ਆ ਜੀ, ਇੱਥੇ ਕਰੋ ਫੋਨ, ਇੱਥੇ ਕਰੋ, ਉੱਥੇ ਵੀ ਕਰਕੇ ਦੇਖ ਲਿਆ, ਲਿਜਾਂਦੇ ਨਹੀਂ।
ਹੂੰ ਹੂੰ
ਜਦੋਂ ਵੀ ਮੈਂ ਮਾੜਾ ਜਿਹਾ ਖੇਤ 'ਚ ਪੈਰ ਪਾਉਣ ਲੱਗਦਾ, 25-30 ਮੁੰਡੇ ਲੈ ਆਂਦਾ ਜਦ।
ਕਿ ਉਹਨਾਂ ਨੇ ਸੈਟਿੰਗ ਵੀ ਕਹਿੰਦੇ ਵੀ ਚਲੋ ਤੂੰ ਇੰਨਾ ਲੈ ਲਓ ਆ ਛੱਡ ਦਿਓ ਕਦੇ?
ਨਹੀਂ ਮੈਂ ਹਾਂਜੀ NRIਆਂ ਨੇ ਇੱਕ ਵਾਰੀ ਸੈਟਿੰਗ ਕੀਤੀ ਸੀਗੀ, ਜਿਹੜੇ NRI police ਹੈ, ਕਹਿੰਦਾ ਮੈਨੂੰ ਡਿਵੋਰਸ ਦੇ ਦੇ, ਮੈਂ 15 ਲੱਖ ਰੁਪਈਆ ਤੈਨੂੰ ਦੇ ਦਿੰਦਾ, ਜੋ ਮੈਨੂੰ ਖਰਚਾ ਲਾਊਗੀ ਕੋਰਟ ਉਹ ਮੈਂ ਦੇਣ ਨੂੰ ਤਿਆਰ ਆ, ਪਰ ਲੈਣਾ ਮੈਂ ਡਿਵੋਰਸ ਹੈ।
ਹਾਂਜੀ, ਠੀਕ।
ਮੈਨੂੰ ਹਰੇਕ ਮੇਰੀ ਪਿੰਡ ਦੀ ਵੀ ਪੰਚਾਇਤ ਕਹੀ ਜਾਂਦੀ ਆ ਵੀ ਤੂੰ ਸਮਝੌਤਾ ਕਰ ਲੈ, ਪਰ ਮੈਂ ਸਮਝੌਤਾ ਨਹੀਂ ਕਰਨਾ।
ਹੂੰ ਤੇ ਸਰਕਾਰ ਤੋਂ ਕੀ ਮੰਗ ਹੈ ਜੀ?
ਮੇਰੀ ਇਹੀ ਮੰਗ ਹੈ ਜੀ ਵੀ ਮੇਰੀ ਜ਼ਮੀਨ ਔਰ ਮੇਰੀ ਕੋਠੀ ਛਡਾਈ ਜਾਵੇ। ਜਿਹੜੇ ਜਿਹੜੇ ਉਹਦੇ ਨਾਲ ਰਲੇ ਹੋ ਆ, ਜਿਹੜੇ ਜ਼ਮੀਨ ਵਹਾਉਂਦੇ ਆ ਨਾਲ, ਉਹਨਾਂ ਤੇ ਪਰਚਾ ਹੋਣਾ ਚਾਹੀਦਾ। ਅਗਰ ਕੱਲ੍ਹ ਨੂੰ ਮੈਨੂੰ ਮਾਰ ਦਿੰਦੇ ਆ, ਮੇਰੀ ਮੌਤ ਦੇ ਜ਼ਿੰਮੇਵਾਰ ਇਹ ਹੋਊ। ਯਾਨੀ ਇੰਨਾ ਦੁਖੀ ਹੋਏ ਆ ਜੀ, ਕੋਈ ਸੁਣਾਈ ਨਹੀਂ ਮੇਰੀ ਹੈਗੀ। ਬਸ ਇਹੀ ਆ ਵੀ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਮੇਰੀ ਜ਼ਮੀਨ ਕਿਸ ਤਰ੍ਹਾਂ ਛਡਾਈ ਜਾਵੇ, ਨਾਲੇ ਮੇਰਾ ਮਕਾਨ ਛਡਾਇਆ ਜਾਵੇ, ਜਿਹੜਾ ਕਿ ਮੈਂ ਦਿਹਾੜੀਆਂ ਲਾ ਲਾ ਕੇ ਉੱਥੇ ਇਟਲੀ ਦੇ ਵਿੱਚ ਰਾਤ ਦਿਨਾਂ ਕਮਾਈ ਕਰਕੇ ਬਣਵਾਏ ਹੋਆ। ਸਭ ਖੋਖਲਾਈ ਕੰਮ ਹੈ ਚ, ਕੋਈ ਨਹੀਂ ਪੁੱਛਦਾ ਜੀ, ਕੋਈ ਨਹੀਂ, ਬਸ ਵਿਹਲੀਆਂ ਗੱਲਾਂ।
ਮਾਨ ਸਾਹਿਬ ਦਾਅਵਾ ਕਰਦੇ ਆ ਵੀ ਮੈਂ NRI ਲਿਆਉਂਗਾ ਇੱਥੇ, ਲੋਕ ਆਣਗੇ ਪੰਜਾਬ 'ਚ, ਆਪਣਾ ਬਿਜ਼ਨਸ ਸ਼ੁਰੂ ਕਰਨਗੇ, ਆਪਣਾ ਧੰਦਾ ਰਹਿਣ, ਉਹਨਾਂ ਨੂੰ ਰਹਿਣ ਦੇ ਲਈ ਕਿਸੇ ਤੌਰ।
ਮੈਂ ਤਾਂ ਸਮਾਂ ਉਲਟਾ ਕਹੂੰਗਾ ਜੀ, ਜਿਹੜੇ ਬੈਂਕਾਂ ਵਿੱਚ ਪੈਸੇ ਰੱਖੇ ਹੋਆ, ਇੱਥੋਂ ਕੱਢ ਲਓ। ਜੇ ਕਿਸੇ ਦੀ ਜ਼ਮੀਨ ਜਮੂਨ ਹੈਗੀ ਆ ਤੇ ਹਜੇ ਸਹੀ ਆ ਤਾਂ ਵੇਚ ਲਓ। ਇੱਥੇ ਕੁਛ ਨਹੀਂ ਹੈਗਾ, ਇਹ ਸਭ ਵਿਹਲੀਆਂ ਗੱਲਾਂ, ਸਾਰੇ ਡਰਾਮੇ ਕਰਦੇ।
ਭਗਵੰਤ ਮਾਨ ਦੀ ਸਰਕਾਰ, ਆਪ ਸਰਕਾਰ ਜਿਹੜੀ ਵਾਅਦੇ ਕਰਦੀ ਹੈ ਕਿ NRI ਜਿਹੜੇ ਵਿਦੇਸ਼ਾਂ ਵਿੱਚ ਬੈਠੇ ਨੇ, ਅਸੀਂ ਉਹਨਾਂ ਨੂੰ ਲਿਆਵਾਂਗੇ ਤੇ ਉਹਨਾਂ ਨੂੰ ਇੱਥੇ ਬਿਜ਼ਨਸ ਕਰਨ ਦਾ ਤੇ ਉਹਨਾਂ ਨੂੰ ਰਹਿਣ ਦਾ ਪੂਰਾ ਪ੍ਰਬੰਧ ਕਰਕੇ ਦਿਆਂਗੇ, ਉਹਨਾਂ ਦੀ ਹਰ ਮੁਸ਼ਕਲ ਹੱਲ ਕਰਾਂਗੇ। ਥੋੜ੍ਹੇ ਦਿਨ ਪਹਿਲਾਂ ਪੰਜਾਬ ਸਰਕਾਰ ਵੱਲੋਂ ਇੱਕ NRI ਮਿਲਣੀ ਵੀ ਕੀਤੀ, ਜਿੰਨੇ ਵੀ NRI ਭਰਾ ਨੇ ਉਹਨਾਂ ਦੇ ਨਾਲ ਮਿਲ ਕੇ ਉਹਨਾਂ ਦੀਆਂ ਮੁਸ਼ਕਲਾਂ ਨੂੰ ਜਾਣ ਕੇ ਉਹਨਾਂ ਨੂੰ ਹੱਲ ਕਰਨ ਦਾ ਵੀ ਆਸ਼ਵਾਸਨ ਦਿੱਤਾ ਗਿਆ ਹੈ। ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਦਾਅਵੇ ਨੇ ਖੋਖਲੇ ਨਜ਼ਰ ਆ ਰਹੇ ਨੇ। ਸਾਡੇ ਨਾਲ ਨੇ ਕੁਲਵੀਰ ਸਿੰਘ ਜੀ, ਜਿਹੜੇ ਕਿ ਕੰਗਾ ਪਿੰਡ ਦੇ ਰਹਿਣ ਵਾਲੇ ਨੇ ਔਰ ਪਿਛਲੇ ਕਈ ਸਾਲਾਂ ਤੋਂ ਇਟਲੀ ਦੇ ਵਿੱਚ ਰਹਿ ਰਹੇ ਬਤੌਰ NRI। ਇਹ ਜਦੋਂ ਇਹ ਆਏ ਤੇ ਇਹਨਾਂ ਦੇ ਵਿੱਚ ਇਹਨਾਂ ਦੇ ਆਪਣੀ ਕੋਈ ਜਿਹੜੀਆਂ ਕੁਝ ਪ੍ਰੋਬਲਮ ਸੀਗੀਆਂ, ਜਿਹੜੇ ਕਿ ਇਹਨਾਂ ਨੇ NRI Deep Singh Dhaliwal ਜਿਹੜੇ ਆਏ ਸੀ, NRI minister ਜਿਹੜੇ ਸੀ, ਉਹਨਾਂ ਨਾਲ ਗੱਲਬਾਤ ਕੀਤੀ, ਲੇਕਿਨ ਇਹਨਾਂ ਦਾ ਮਸਲਾ ਹਜੇ ਵੀ ਜਿਹੜਾ ਆ ਅਧੂਰਾ ਹੈ, ਕਿਉਂਕਿ ਜਦੋਂ ਇਹਨਾਂ ਦੇ ਇਹੋ ਜਿਹੇ ਹਾਲਾਤ ਦੇਖਦੇ ਆ, ਸੁਣਦੇ ਆ, ਇਹਨਾਂ ਕੋਲੋਂ ਪੂਰਾ ਜਾਣਾਂਗੇ ਵੀ ਕੀ ਕਹਾਣੀ ਕੀ ਹੈ ਤੇ ਕੀ ਮੰਗ ਲੈ ਕੇ ਗਏ ਸੀਗੇ, ਤਾਂ ਉੱਥੋਂ ਇਹ ਲੱਗਦਾ ਕਿ ਜਿਹੜੀ ਹੈ ਸਰਕਾਰ ਹੈ ਉਹਨਾਂ ਦੇ ਵਾਅਦੇ ਜਿਹੜੇ ਆ, ਦਾਅਵੇ ਜਿਹੜੇ ਆ ਖੋਖਲੇ ਨੇ। ਭਾਜੀ ਸਤਿ ਸ਼੍ਰੀ ਅਕਾਲ, ਤੇ ਕੀ ਨਾਂ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਜੀ, ਕੁਲਵੀਰ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਭਾਜੀ ਤੁਸੀਂ?
ਮੈਂ ਪਿੰਡ ਕੰਗਾ ਦਾ ਜੀ।
ਤੇ ਹਾਲ ਵਾਸੀ ਤੁਸੀਂ ਕਿੱਥੇ ਰਹਿੰਦੇ ਹੋ ਵਿਦੇਸ਼ ਦੇ ਵਿੱਚ?
ਵਿਦੇਸ਼ ਮੈਂ ਇਟਲੀ ਰਹਿੰਦਾ ਜੀ।
ਅੱਛਾ, ਕੀ ਕਹਾਣੀ ਕੀ ਹੈ ਜਿਹੜੀ ਤੁਸੀਂ ਦੱਸਦੇ ਹੋ ਕਿ NRI ਜਿਹੜੇ ਪ੍ਰਧਾਨ ਆਪਣੇ ਮੰਤਰੀ ਸਾਹਿਬ ਵੀ ਆਏ ਸੀਗੇ?
ਹਾਂਜੀ।
ਕੈਬਨਿਟ ਮੰਤਰੀ, ਉਹਨਾਂ ਨੇ ਮੁਸ਼ਕਲਾਂ ਦੱਸੀਆਂ, ਕੀ ਕਹਾਣੀ ਕੀ ਹੈ ਸਾਰੀ, ਪਲੀਜ਼ ਜਾਣਨਾ ਚਾਹੁੰਦੇ ਹਾਂ।
ਕਹਾਣੀ ਇਦਾਂ ਜੀ, ਮੈਂ 2021 ਦੇ ਵਿੱਚ ਮੇਰੇ ਬਾਪ ਦੀ ਡੈਥ ਹੋ ਗਈ। ਪਹਿਲਾਂ ਮੇਰੀ ਘਰ ਵਾਲੀ ਨਾਲ ਡਿਵੋਰਸ ਚੱਲਦਾ।
ਜੀ।
2018 ਦੇ ਵਿੱਚ ਅਸੀਂ ਕੇਸ ਲਾਇਆ ਸੀ ਤੇ ਉਹਦੇ ਨਾਲ ਚੱਲਦਾ ਸੀ ਡਿਵੋਰਸ ਦਾ ਕੇਸ, ਤੇ ਉਹ ਰਹਿੰਦੀ ਸੀ, 20 ਸਾਲ ਤੋਂ ਝਗੜਾ ਉਹਨਾਂ ਨਾਲ ਚੱਲਦਾ। ਉਹ ਰਹਿੰਦੇ ਸੀ ਆਪਣੀ ਪੇਕੀ।
ਕਿਹੜੇ ਪਿੰਡ?
ਉਹ ਸਰਹਾਲਾ ਰਾਣੂਆਂ।
ਸਰਹਾਲਾ ਰਾਣੂਆਂ।
ਹਾਂਜੀ, ਮੇਰੇ ਮੁੰਡੇ ਵੀ ਉੱਥੇ ਰਹਿੰਦੇ ਸੀ।
ਅੱਛਾ।
ਤੇ ਉਹ ਵੀ ਉੱਥੇ ਲੈ ਕੇ ਚਲ ਗਏ, ਕਦੇ ਆ ਜਾਂਦੀ ਸੀ, ਕਦੇ ਚਲ ਜਾਂਦੀ ਸੀ। ਸਾਡੇ ਨਾ ਮੇਰੇ ਮਾਪੇ ਨੂੰ ਰੋਟੀ ਦਿੱਤੀ ਸਾਰੀ ਉਮਰ, ਨਾ ਮੈਨੂੰ ਪੁੱਛਿਆ, ਨਾ ਮੇਰੀ ਮਾਂ ਨੂੰ ਰੋਟੀ ਦਿੱਤੀ।
ਫਿਰ ਅੱਛਾ ਭਾਜੀ, ਇੱਕ ਸਵਾਲ ਵਿੱਚ ਰੋਕਦਾ, ਕਦੋਂ ਤੁਹਾਡਾ ਮੈਰਿਜ ਕਦੋਂ ਹੋਈ ਸੀ?
ਮੈਂ 1993 ਚ ਜੀ।
ਅੱਛਾ, ਕਿਹੜੇ ਸਰਹਾਲਾ ਰਾਣੂਆਂ ਦੇ ਵਿੱਚ?
ਹਾਂਜੀ, ਸਰਹਾਲਾ ਰਾਣੂਆਂ।
ਤੇ ਕਿੰਨੇ ਚਿਰ ਬਾਅਦ ਜਿਹੜਾ ਦਾ ਡਿਵੋਰਸ ਹੋਣ ਦੀ ਸੰਭਾਵਨਾ ਬਣੀ? ਕੀ ਕਾਰਨ ਕੀ ਬਣੇ divorce?
ਸਾਡੀ ਜੀ 5-7 ਸਾਲ ਬਾਅਦ ਇਹ ਝਗੜਾ ਹੋ ਗਿਆ।
ਕੀ ਰੀਜ਼ਨ ਕੀ ਰਿਹਾ? ਕੋਈ ਫੈਮਿਲੀ?
ਰੀਜ਼ਨ ਮੈਂ ਬਾਹਰ ਗਿਆ ਸੀ।
ਅੱਛਾ ਜੀ।
ਉਹਨਾਂ ਮੇਰੇ ਮਾਪੇ ਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ।
ਜੀ।
ਹਾਂਜੀ, ਮੈਂ ਇੰਗਲੈਂਡ ਵਿੱਚ ਸੀ। ਇੰਗਲੈਂਡ ਵਿੱਚ ਫੜਾਇਆ ਵੀ ਮੈਨੂੰ ਉਹਨੇ ਸੀ।
ਅੱਛਾ ਜੀ।
ਜਿੱਦਾਂ ਉੱਥੇ ਮੈਂ ਗਿਆ ਸੀ, ਉਹਨੇ ਮੇਰੇ ਸਾਲਿਆਂ ਨੇ ਫੜਾਇਆ ਸੀ। ਤੇ ਫਿਰ ਉੱਥੋਂ ਆ ਕੇ ਬਾਅਦ ਦੇ ਵਿੱਚ ਫਿਰ ਝਗੜਾ ਹੁੰਦਾ ਰਿਹਾ। ਫਿਰ ਮੈਂ ਆ ਗਿਆ 2000 ਚ, 2001 ਚ। ਉਹ ਤੇ ਬਾਅਦ ਇੱਥੇ ਝਗੜਾ ਬਹੁਤ ਮੇਰੇ ਨਾਲ ਕੀਤਾ, ਮੈਨੂੰ ਪੁਲਿਸ ਫਸਾਇਆ ਬਿਨਾਂ ਗੱਲ ਤੋਂ, ਬਿਨਾਂ ਕਸੂਰ ਤੋਂ। ਕੋਈ ਸਾਡਾ ਮੇਰੇ ਮਾਂ ਪਿਓ ਨੂੰ, ਮੇਰੀਆਂ ਭੈਣਾਂ ਨੂੰ, ਮੇਰੀ ਮਾਂ ਨੂੰ ਬੜਾ ਪਰੇਸ਼ਾਨ ਕੀਤਾ ਸੀ। 8-10 ਦਿਨ ਰਿਸ਼ਤੇਦਾਰਾਂ ਦੇ ਕਦੇ ਇੱਧਰ ਰਹੇ ਆ, ਕਦੇ ਇੱਧਰ, ਜਦ ਕਿ ਸਾਡਾ ਕੋਈ ਕਸੂਰ ਨਹੀਂ ਸੀ, ਕੁਛ ਨਹੀਂ ਅਸੀਂ ਕੀਤਾ। ਤੇ ਉਹ ਤੇ ਬਾਅਦ ਫਿਰ ਝਗੜਾ ਹੁੰਦਾ ਰਿਹਾ, ਫਿਰ ਮੈਂ ਇਟਲੀ ਚਲੇ ਗਿਆ। ਇਟਲੀ ਜਾ ਕੇ ਮੈਂ 2003 ਚ ਜੀ।
ਕਿਹੜੇ ਸੰਨ 'ਚ ਇਟਲੀ ਗਏ? ਤਿੰਨ ਚ ਗਏ।
ਹਾਂਜੀ, ਇਹ ਬੱਚੇ ਸਾਡੇ ਕੋਲ ਸੀਗੇ, ਮੁੰਡੇ ਦੋਏ ਸਾਡੇ ਕੋਲ ਸੀਗੇ।
ਅੱਛਾ।
ਤੇ ਇਹ ਫਿਰ ਚਲੇ ਗਏ, ਇਹ ਫਿਰ ਚੋਰੀਓਂ ਜਿੱਦਾਂ ਲੈ ਗਏ ਉਹਨਾਂ ਨੂੰ, ਨਿਆਣਿਆਂ ਨੂੰ।
ਤੇ ਧੋਖੇ ਦੇ ਨਾਲ ਬਾਅਦ ਚ ਆ ਕੇ। ਪਹਿਲਾਂ ਇਹ ਪੇਕੀ ਰਹਿੰਦੀ ਸੀ, ਛੋਟੇ ਨਿਆਣੇ ਸਾਡੇ ਕੋਲੇ ਸੀ ਦੋਏ ਮੁੰਡੇ, ਫਿਰ ਇਹ ਚਲੇ ਗਏ ਤਾਂ ਉਹਤੇ ਬਾਅਦ ਇਹ ਧੋਖੇ ਨਾਲ ਲੈ ਗਈ। ਉਹਤੇ ਬਾਅਦ ਮੇਰੇ ਮਾਪੇ ਨੂੰ ਮਿਲਣ ਵੀ ਜਾਂਦੇ ਜਾਂਦੇ ਸੀਗੇ, ਜਿੱਦਾਂ ਇਹਨਾਂ ਜੱਸੋ ਮਜਾਰੇ ਲਾਤੇ ਸੀ ਪੜ੍ਹਨ।
ਅੱਛਾ ਜੀ।
ਉਹਨਾਂ ਨੂੰ ਮਿਲਣ ਵੀ ਨਾ ਸੀ ਦਿੰਦੀ, ਕਹਿੰਦੀ ਤੁਸੀਂ ਮਿਲ ਨਹੀਂ ਸਕਦੇ ਇਹਨਾਂ ਨੂੰ, ਤੁਸੀਂ ਨਹੀਂ, ਇਹ ਤੁਹਾਡੇ ਕੁਛ ਨਹੀਂ ਲੱਗਦੇ, ਤੁਸੀਂ ਨਹੀਂ ਮਿਲਣਾ ਇਹਨਾਂ ਨੂੰ। ਮੈਂ ਹੁਣ ਇਹੀ ਪੁੱਛਣਾ ਚਾਹਨਾ ਵੀ ਜੇ ਉਸ ਵੇਲੇ ਤਾਂ ਤੂੰ ਮਾਪੇ ਨੂੰ ਮਿਲਣ ਨਹੀਂ ਸੀ ਦਿੰਦੀ, ਤੇ ਹੁਣ ਕਿਹੜੇ ਹੱਕਦਾਰ ਬਣ ਗਏ ਉਹ? ਹੁਣ ਕਿੱਦਾਂ ਉਹ ਹੱਕਦਾਰ ਬਣ ਗਏ? ਜਦੋਂ ਕਹਿੰਦੇ ਜ਼ਮੀਨ ਸਾਨੂੰ ਦੇਵੋ, ਘਰ ਸਾਨੂੰ ਦੇਵੋ, ਹੁਣ ਕਿੱਦਾਂ ਬਣ ਗਏ?
ਜੇ ਜ਼ਮੀਨ ਦੀ ਗੱਲ ਕਰੀਏ ਤਾਂ ਜ਼ਮੀਨ ਕਿਹਨਾਂ ਦੀ ਸੀ ਪਹਿਲਾਂ, ਤੁਹਾਡੇ ਫਾਦਰ ਸਾਹਿਬ?
ਮੇਰੇ ਫਾਦਰ ਦੇ ਨਾਂ ਸੀ ਜ਼ਮੀਨ ਜੀ।
ਕਿੰਨੇ ਭੈਣ ਭਰਾ ਹੋ ਤੁਸੀਂ?
ਅਸੀਂ ਚਾਰ ਹਾਂ ਜੀ।
ਭਰਾ ਕੋਈ ਹੈਗਾ?
ਨਹੀਂ ਜੀ, ਮੈਂ ਇਕੱਲਾ ਹੀ ਹਾਂ। ਹਾਂਜੀ, ਤਿੰਨ ਭੈਣਾਂ ਹੀ ਆ ਜੀ, ਉਹ ਆਪਣੇ ਪਿੰਡ ਵਿਆਹੀਆਂ ਜੀ।
ਤੇ ਫਾਦਰ ਸਾਹਿਬ ਹੁਣ ਜਿੰਦੇ ਆ ਤੁਹਾਡੇ?
ਨਹੀਂ ਜੀ, ਉਹਨਾਂ ਦੀ death ਹੋ ਗਈ।
ਉਹ ਕਦੋਂ expire ਹੋਏ ਆ?
ਉਹਨਾਂ ਦੀ 2021 ਦੇ ਵਿੱਚ ਮਈ ਦੇ ਵਿੱਚ ਡੈਥ ਹੋ ਗਈ।
ਅੱਛਾ, ਤੇ ਮਦਰ ਤੁਹਾਡੇ?
ਉਹ 23 ਦੇ ਵਿੱਚ ਹੋ ਗਈ ਜੀ। ਉਹਦੇ
ਮਤਲਬ ਨਾ ਮਾਂ-ਬਾਪ ਦੋਨੋਂ ਹੀ ਨਹੀਂ, ਭਰਾ ਕੋਈ ਨਹੀਂ ਹੈਗਾ।
ਹਾਂਜੀ, ਪੂਰੇ ਹੋ ਗਏ।
ਤੇ ਜ਼ਮੀਨ ਜਿਹੜੀ ਤੁਸੀਂ ਕਿੰਨੇ ਕਿੱਲੇ ਆ ਤੇ ਕਿਹਨਾਂ ਦੇ ਨਾਂ ਤੇ?
5.25 ਕਿੱਲੇ ਆ ਜੀ।
ਅੱਛਾ ਜੀ।
5.25 ਕਿੱਲੇ ਹੋਣੇ ਆ ਜਿੱਦਾਂ, ਉਹ ਮੇਰੇ ਨਾਂ ਆ।
ਅੱਛਾ ਜੀ।
ਘਰ ਵੀ ਮੇਰੇ ਨਾਂ ਆ।
ਜੀ ਜੀ।
ਸਾਰਾ ਮੀਟਰ, ਸਾਰਾ ਕੁਝ, ਬਿੱਲ, ਬੱਤੀ ਸਭ ਕੁਝ ਮੇਰੇ ਨਾਂ ਆ ਜੀ। ਮੋਟਰ ਸਾਰਾ ਕੁਝ ਮੇਰੇ ਨਾਂ ਤੇ ਆ। ਹਾਂਜੀ, ਪਰ ਮੈਨੂੰ ਵੜਨ ਨਹੀਂ ਦਿੰਦੇ ਘਰ।
ਕੀ ਕਾਰਨ ਕੀ ਰਹਿੰਦਾ ਆ? ਕੀ ਕਹਿੰਦੇ ਆ ਵੀ ਕਾਹਤੇ ਨਹੀਂ ਆਣਾ?
ਕਹਿੰਦੇ ਤੇਰਾ ਕੋਈ ਹੈ ਹੀ ਨਹੀਂ ਇੱਥੇ ਕੁਝ।
ਜ਼ਮੀਨ ਤੁਹਾਡੇ ਨਾਂ ਆ?
ਜ਼ਮੀਨ ਮੇਰੇ ਨਾਂ ਆ ਜੀ, ਹਾਂ।
ਇੰਤਕਾਲ ਹੋ ਚੁੱਕਾ ਹੈ ਤੁਹਾਡੇ ਨਾਲ, ਸਾਰਾ ਕੁਝ?
ਸਾਰਾ ਕੁਝ, ਸਾਰਾ ਫਰਦ ਮੇਰੇ ਨਾਂ ਆ ਜੀ। ਉਹ ਬੇਦਖਲ ਕਰੇ ਆ 2021 ਦੇ।
ਅੱਛਾ ਜੀ।
ਅਖਬਾਰਾਂ ਦੇ ਵਿੱਚ ਕਢਵਾਏ ਆ, ਕੋਰਟ ਦੇ ਵਿੱਚ ਵੀ ਅਖਬਾਰਾਂ ਲਾਈਆਂ ਆ। ਮੈਂ ਕੋਰਟ 'ਚ ਵੀ ਉਹ ਕੇਸ ਕੀਤਾ ਵੀ ਮੇਰੀ ਜਿਹੜਾ ਮੇਰੀ ਜ਼ਮੀਨ ਆ ਮੈਨੂੰ ਦਵਾਈ ਜਾਵੇ, ਮੇਰਾ ਇਹ ਕਾਨੂੰਨ ਦੀ ਉਲੰਘਣਾ ਕਰਦੇ ਆ। ਮੈਂ ਚੰਡੀਗੜ੍ਹ ਤੱਕ ਵੀ ਆਹ ਜਿਹੜੀ ਸਾਡੀ NRIਆਂ ਦੀ ਪੁਲਿਸ ਆ, ਉਹਨੂੰ ਵੀ, ਮਾਈ ਨੂੰ ਵੀ ਲੈ ਕੇ ਗਿਆ ਉੱਥੇ। ਮੇਰੀ ਮਾਈ ਨੂੰ ਕੁੱਟਿਆ ਬਹੁਤ, ਉਹਦੀ ਅੱਖਾਂ ਸੁੱਜ ਗਈਆਂ, ਕਿਸੇ ਨੇ ਪੁੱਛਿਆ ਨਹੀਂ। ਮੇਰੇ ਕੋਲ ਸਾਰੀਆਂ ਕੰਪਲੇਂਟਾਂ ਪਈਆਂ ਜਿਹੜੀਆਂ ਮੈਂ ਧਾਰੀਵਾਲ ਸਾਹਿਬ ਨੂੰ ਪਿਛਲੇ ਸਾਲ ਵੀ ਮਿਲਿਆ ਉੱਥੇ ਆਪਣੇ ਜਲੰਧਰ, ਜਦ ਪਹਿਲਾ ਸੰਮੇਲਨ ਕਰਾਇਆ, ਕਹਿੰਦਾ ਜੀ ਹੱਲ ਹੋਊਗਾ, ਕੋਈ ਹੱਲ ਨਹੀਂ ਹੋਇਆ। ਜਦੋਂ ਹੁਣ ਮੈਂ 9 ਤਰੀਕ ਨੂੰ ਮਿਲਿਆ, ਕਹਿੰਦਾ ਜੀ ਮੈਂ ਕਿਆ ਕਰਾਂ, ਸਰਕਾਰ ਕੀ ਕਰੇ। ਫਿਰ ਹੋਰ ਕਹਿਣ ਕਰਨਾ ਜੀ? ਇੱਕ ਪਾਸੇ ਤਾਂ ਉਹ ਕਹਿੰਦੇ ਆ ਅਸੀਂ ਤੇ ਇੱਕ ਤੁਹਾਡੀਆਂ ਜ਼ਮੀਨਾਂ ਤੇ ਜਿਹੜੇ ਕਬਜ਼ੇ ਹੋਏ ਉਹ ਅਸੀਂ ਛੁਡਾ ਕੇ ਦੇਵਾਂਗੇ। ਧਾਰੀਵਾਲ ਭਗਵੰਤ ਸਾਹਿਬ ਜੀ ਕਹਿੰਦੇ ਆ ਵੀ ਤੁਹਾਡੀਆਂ ਜ਼ਮੀਨਾਂ ਤੇ ਅਸੀਂ ਛੁਡਾ ਕੇ ਦੇਵਾਂਗੇ। ਫਿਰ ਮੇਰੇ ਤਾਂ ਹਜੇ ਤੱਕ ਮੇਰੀਆਂ ਜੁੱਤੀਆਂ ਘਸ ਗਈਆਂ, ਮੈਨੂੰ ਤਾਂ ਕੋਈ ਇਨਸਾਫ ਨਹੀਂ। ਮੈਂ ਕਿਰਾਏ ਤੇ ਰਹਿਣਾ, ਮੇਰਾ ਕਸੂਰ ਕੀ ਆ? ਕੋਠੀ ਮੈਂ ਪਾਈ, ਜ਼ਮੀਨ ਮੈਂ ਸਾਰੀ ਵਟਾ ਕੇ ਇੱਕ ਜਗ੍ਹਾ ਕੀਤੀ, ਸਭ ਕੁਝ।
ਕਿੰਨਾ ਖਰਚਾ ਕੋਠੀ ਤੇ ਕੀਤਾ ਗਿਆ?
ਮੈਂ ਉੱਥੇ 70-80 ਲੱਖ ਰੁਪਈਆ ਲਾਇਆ ਜੀ।
ਅੱਛਾ, ਤੇ ਜਿਹੜੇ ਜ਼ਮੀਨ ਹੈ ਉਹਦੇ ਵਿੱਚ ਜਿਹੜਾ ਮੋਟਰ ਹੈ ਉਹ ਵੀ ਸਾਰਾ ਕੁਝ?
ਸਾਰਾ ਕੁਝ ਮੈਂ ਬਣਾਇਆ ਜੀ, ਮੈਂ ਸਾਰਾ ਕੁਝ ਮੈਂ ਬਣਾਇਆ, ਪੈਪ ਦਵਾਏ, ਮੋਟਰਾਂ ਤੇ ਕੋਠੇ ਪਾਏ ਵਾ ਤੇ ਜ਼ਮੀਨ ਇੱਕ ਤੈਂ ਕੀਤੀ ਮੈਂ ਸਾਰੀ। ਸਾਡੀ ਮੁੱਲ ਦੀ ਜ਼ਮੀਨ ਹੈ, ਕੋਈ ਜੱਦੀ ਜ਼ਮੀਨ ਨਹੀਂ ਹੈ ਸਾਡੀ, ਮੁੱਲ ਦੀ ਜ਼ਮੀਨ ਹੈ। ਮੇਰੇ ਨਾਂ ਚੜ੍ਹੀ ਓ ਆ, ਇੰਤਕਾਲ ਮੇਰੇ ਕੋਲ ਆ, ਕੋਲ ਮੇਰੇ ਫਰਦਾਂ ਪਈਆਂ, ਅਖਬਾਰਾਂ ਪਈਆਂ। ਜਦ ਪੁਲਿਸ ਨੂੰ ਕਹਿਣਾ ਵੀ ਤੁਸੀਂ ਦੇਖੋ ਮੇਰੇ ਆਹ ਸਾਰਾ ਕੁਝ ਮੇਰੇ ਨਾਂ ਆ, ਕਹਿੰਦੇ ਅਸੀਂ ਕੀ ਕਰੀਏ।
ਫਿਰ ਜਦੋਂ ਪ੍ਰਸ਼ਾਸਨ ਨੇ ਕੁਝ ਕਰਨਾ ਹੀ ਨਹੀਂ, ਫਿਰ ਇਹ ਗੱਪਾਂ ਕਾਹਤੇ, ਇੰਨੇ ਡਰਾਮੇ ਕਾਹਤੇ ਕਰ ਰਹੇ ਆ?
ਕਦੇ ਤੁਸੀਂ ਆਪਣੇ ਬੱਚਿਆਂ ਨੂੰ ਬਹਿ ਕੇ ਜਾਂ ਆਪਣੀ ਘਰ ਵਾਲੀ ਨੂੰ ਇਹ ਗੱਲ ਕਹੀ ਹੈ ਵੀ ਮੇਰੀ ਚੀਜ਼ ਹੈ, ਮੇਰਾ ਹੱਕ ਆ, ਤੁਸੀਂ ਕਿਉਂ ਕਦੇ ਪੰਚਾਇਤਾਂ 'ਚ ਜਾ ਕੇ?
ਹਾਂਜੀ, ਮੈਂ ਜੀ ਬਹੁਤ ਮੈਨੂੰ ਕੁੱਟਿਆ ਉਹਨੇ। ਹਾਂਜੀ, ਮੇਰੇ ਕੋਲ ਉਹ ਵੀ ਹਸਪਤਾਲ ਵਿੱਚ ਜਿਹੜਾ ਮੈਂ 2 ਦਿਨ ਰਿਹਾ ਜੀ ਨਵੇਂ ਸ਼ਹਿਰ, ਰਾਹੋਂ ਦੀ ਪੁਲਿਸ ਮੇਰੇ ਕੋਲ ਲੈ ਕੇ ਗਈ ਆ, ਬਿਆਨ ਲੈ ਕੇ ਗਈ ਆ, ਉਹਨੇ ਕੁਛ ਵੀ ਨਹੀਂ ਕੀਤਾ, ਉਲਟਾ ਮੈਨੂੰ ਕੁੱਟਦੀ ਆ। ਮੈਂ ਇੱਕ ਦਿਨ ਉੱਥੇ ਜਦੋਂ ਮੈਂ ਜਾਨਾ ਪੁਲਿਸ ਕੋਲ ਜਾਨਾ ਤਾਂ ਉਲਟਾ ਮੈਨੂੰ ਸੰਦੀਪ ਨੇ ਯਾਰ, ਆਪਣੇ ਬਲਵਿੰਦਰ ਸਿੰਘ SHO ਜਿਹੜਾ ਮੁਨਸ਼ੀ ਸੰਦੀਪ ਹੈ, ਉਹ ਕਹਿੰਦਾ ਤੂੰ ਜ਼ਮੀਨ ਵਿੱਚ ਵੜ ਕੇ ਦਿਖਾ ਲਈ ਤੂੰ।
ਹੂੰ ਹੂੰ ਅੱਛਾ।
ਉਹਨੇ ਉਲਟਾ ਮੈਨੂੰ ਉਹ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ, ਦਲੀਲ ਕੀਤਾ ਜਿਹੜਾ ਕੋਈ ਮੈਂ ਦੱਸ ਵੀ ਨਹੀਂ ਸਕਦਾ, ਜਾਣੀ ਇੰਨੀਆਂ ਮੈਨੂੰ ਗਾਲਾਂ ਕੱਢੀਆਂ। ਵੀ ਮੇਰਾ ਕਸੂਰ ਤਾਂ ਦੱਸੋ ਕੀ ਆ?
ਹੂੰ
ਜ਼ਮੀਨ ਮੇਰੇ ਨਾਂ ਆ, ਸਾਰਾ ਕੁਝ ਮੇਰੇ ਨਾਂ ਚੜ੍ਹਿਆ ਆ ਸਾਰਾ ਕੁਛ, ਫਿਰ ਮੈਂ ਆਪਣੇ ਉਹ ਜ਼ਮੀਨ 'ਚ ਵੜ ਨਹੀਂ ਸਕਦਾ, ਕੋਠੀ 'ਚ ਰਹਿ ਨਹੀਂ ਸਕਦਾ?
ਬਿਲਕੁਲ।
ਉਹ 20 ਸਾਲ ਬਾਅਦ ਆ ਕੇ ਵੜ ਗਿਆ, ਜਦ ਕਿ ਮੇਰੇ ਮਾਂ ਪਿਓ ਨੂੰ ਵੀ ਨਹੀਂ ਰੋਟੀ ਦਿੱਤੀ। ਉਹ ਕੁੱਟਦੇ ਮਾਰਦੇ, ਮੇਰੀ ਮਾਂ ਵੀ ਭੋਗ ਮੈਂ ਨਵੇਂ ਸ਼ਹਿਰ ਦੇ ਵਿੱਚ ਪਾਇਆ ਆਪਣੀ ਮਾਂ ਦਾ, ਉਹਨੂੰ ਸਾਰੀ ਉਮਰ ਕਮਾਈ ਕੀਤੀ ਉਹਨੇ, ਉਹਦਾ ਭੋਗ ਉੱਥੇ ਪਾਇਆ, ਮੈਂ ਉਹਨੂੰ ਘਰ ਵੀ ਨਹੀਂ ਜਾ ਸਕਿਆ, ਸਿੱਧਾ ਸਿਵਿਆਂ ਦੇ ਵਿੱਚ ਲਿਆ ਕੇ ਮੈਂ ਉਹਨੂੰ ਦਾਗ ਦਿੱਤੇ।
ਹੂੰ
ਮੇਰੀਆਂ ਭੈਣਾਂ ਨੂੰ ਧੱਕੇ ਮਾਰਦੇ ਆ, ਮੈਂ ਕਿਸੇ ਰਿਸ਼ਤੇਦਾਰ ਦੇ ਨਹੀਂ ਜਾ ਸਕਦਾ। ਮੈਨੂੰ ਮੇਰਾ ਡਰਾਈਵਰ ਕੁੱਟਿਆ, ਕਹਿੰਦੇ ਤੈਨੂੰ ਮਾਰ ਦੇਣਾ ਜੇ ਤੂੰ ਕੋਈ ਗੱਡੀ ਵਾਲਾ ਵੀ ਇੱਥੇ ਲੈ ਕੇ ਆਇਆ।
ਅੱਛਾ।
ਜਿਹੜਾ ਵੀ ਮੇਰੇ ਨਾਲ ਤੁਰਦਾ ਉਹਨੂੰ ਹੀ ਧਮਕੀਆਂ ਦੇਣ ਲੱਗ ਪੈਂਦੇ। ਮੈਨੂੰ ਤਾਂ ਰਿਸ਼ਤੇਦਾਰ ਨਹੀਂ ਵਾੜਦੇ ਮੇਰੇ ਘਰ।
ਨਹੀਂ, ਕਦੇ ਕੋਈ ਤੁਹਾਡਾ ਰਿਸ਼ਤੇਦਾਰ, ਕੋਈ ਤਾਇਆ ਚਾਚਾ, ਕੋਈ ਨਾਨਕਿਆਂ ਚੋਂ, ਕੋਈ ਹੋਰ ਇਨ ਲਾਅ ਚੋਂ ਕਦੇ ਵੀ ਤੁਹਾਡੇ ਹੱਕ 'ਚ ਨਿਕਲੇ?
ਮੈਂ ਕਿਹਾ ਜੀ ਉਹ ਬਦਮਾਸ਼ ਕਰਕੇ ਕੋਈ ਉਹ ਸਭ ਡਰਦੇ ਆ ਜੀ, ਕੋਈ ਬਿਆਨ ਵੀ ਨਹੀਂ ਦਿੰਦਾ।
ਅੱਛਾ।
20-20 25-25 ਮੁੰਡੇ ਲੈ ਕੇ ਉਹ ਬੈਠਾ ਰਹਿੰਦਾ ਮੋਟਰ ਤੇ, ਪਤਾ ਨਹੀਂ ਕਿੰਨੇ ਕੁ ਉਹਨਾਂ, ਅਸੀਂ 2 ਮਕਾਨ ਪਾਏ ਉਹ ਮੈਂ ਉੱਥੇ, ਪਤਾ ਨਹੀਂ ਅੰਦਰ ਕਿੰਨੇ ਕੁ ਦਾਤ, ਕਿੰਨਾ ਕੁ ਕੁਛ ਉਹਨੇ ਰੱਖਿਆ ਆ।
ਹੂੰ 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 ਬੇਸਬਾਲ।
ਜਦ ਮੈਨੂੰ ਵੀ ਕੁੱਟਿਆ ਸੀਗਾ ਤਾਂ ਉਹ ਜਿਹੜਾ ਹੁੰਦਾ ਇਹਨਾਂ ਕੋਲ ਬੇਸਬਾਲ ਹੁੰਦਾ, ਉਹਦੇ ਨਾਲ ਕੁੱਟਿਆ ਸੀ ਉਹਨ।
ਅੱਛਾ ਜੀ।
ਤੇ ਬਥੇਰੀਆਂ ਹੀ ਮਿੰਨਤਾਂ ਕਰ ਹਟੇ ਵੀ ਤੂੰ ਕਾਹਤੇ ਕੁੱਟਦਾ ਜਾਂ ਕਿੱਦਾਂ।
ਹੂੰ
ਮੈਂ ਮੈਨੂੰ ਇਹ ਤਾਂ ਪੁੱਛਣਾ ਚਾਹੁੰਦਾ, ਮੈਂ ਭਗਵਾਨ ਸਾਹਿਬ ਨੂੰ ਵੀ ਪੁੱਛਣਾ ਚਾਹੁੰਦਾ ਵੀ ਮੈਂ ਆਪਣੇ ਖੇਤਾਂ 'ਚ ਜਾ ਨਹੀਂ ਸਕਦਾ? ਮੇਰੇ ਨਾਂ ਆ ਸਾਰਾ ਕੁਛ।
ਬਿਲਕੁਲ ਬਿਲਕੁਲ, ਜੇ ਤੁਹਾਡਾ ਕੋਈ ਤੁਹਾਡਾ ਹੱਕ ਹੈ ਪੂਰਾ।
ਹਾਂਜੀ, ਮੇਰਾ ਹੱਕ ਹੈ, ਮੈਂ ਜਾ ਨਹੀਂ ਸਕਦਾ? ਬਾਪ ਤੇ ਬਾਅਦ ਜ਼ਮੀਨ ਕਿਹਦੀ ਹੁੰਦੀ ਆ? ਉਹ ਮੁੰਡੇ ਕਿੱਦਾਂ ਹੋ ਗਿਆ ਜਦ ਮੈਂ ਨਹੀਂ ਦੇਣਾ ਉਹਨਾਂ ਨੂੰ ਕੁਛ, ਜਾਂ ਮੇਰੇ ਮਾਂ ਪਿਓ ਨੂੰ ਨਹੀਂ ਰੋਟੀ ਦਿੱਤੀ, ਮੈਨੂੰ ਨਹੀਂ ਪੁੱਛਦੇ, ਅਸੀਂ ਨਹੀਂ ਦੇਣਾ ਕੁਛ, ਬੇਦਖਲ ਕਰਿਓ।
ਤੁਹਾਡੇ ਬੱਚੇ ਤੁਹਾਡੇ ਨਾਲ ਇਸੇ ਕਰਕੇ ਨਾਰਾਜ਼ ਆ ਕਿ ਤੁਸੀਂ ਮੰਮੀ ਉਹਨਾਂ ਦੀ ਜਾਂ ਤੁਹਾਡੀ ਜਿਹੜੀ ਵਾਈਫ ਆ, ਤੁਸੀਂ ਉਹਨਾਂ ਨਾਲ ਜਿਹੜਾ ਡਾਈਵੋਰਸ ਚਲਾ ਰਹੇ ਹੋ, ਉਹ ਕੀ ਰੀਜ਼ਨ ਕੀ ਬੱਚਿਆਂ ਦੀ ਲੜਾਈ ਦਾ ਕਿਹਦਾ ਰੀਜ਼ਨ?
ਬੱਚਿਆਂ ਦੇ ਜੀ ਪੁੱਠੇ ਉਹਨੇ ਪੂਰੇ ਵਿਗਾੜਿਓ ਜੀ। ਕੋਈ ਪਿੰਡ ਦਾ ਕਹੀ ਜਾਵੇ, ਪਿੰਡ ਵਾਲਿਆਂ ਨੂੰ ਵੀ ਮੈਂ ਆਪਣੇ ਕੰਗਾਂ ਵਾਲਿਆਂ ਨੂੰ ਵੀ ਪੁੱਛਣਾ ਚਾਹੁੰਦਾ ਵੀ ਮੈਨੂੰ ਇੱਕ ਵਾਰ ਦੱਸ ਦਿਓ ਵੀ ਤੁਹਾਡੀ ਮਾਂ ਜਦ ਕਿੱਥੇ ਰਹਿੰਦੀ ਸੀ ਜਦ 20 ਸਾਲ ਸਾਡੇ ਮਾਂ ਪਿਓ ਨੂੰ ਰੋਟੀ ਨਹੀਂ ਦਿੱਤੀ?
ਜੀ। ਹੂੰ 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 ਹੂੰ
ਤੁਸੀਂ ਹੁਣ ਤਾਂ ਇਹਦੀ ਹੈਲਪ ਕਰੀ ਜਾਂਦੇ ਸਾਰੇ ਹੀ ਜਿਹੜੇ।
ਹੂੰ ਹੂੰ
ਮੈਂ ਤਾਂ ਉਹਨਾਂ ਤੇ ਵੀ ਕਹਿਣਾ, ਪ੍ਰਸ਼ਾਸਨ ਨੂੰ ਕਹਿਣਾ ਵੀ ਉਹਨਾਂ ਤੇ ਵੀ ਪਰਚਾ ਕਰੋ ਜਿਹੜੇ ਮੇਰੇ ਖੇਤ ਵਾਹੁੰਦੇ ਆ, ਜਿਹੜੇ ਪਿੰਡ ਦੇ ਨਾਲ ਰਲ ਕੇ ਵਾਹੁੰਦੇ ਆ, ਜਿਨ੍ਹਾਂ ਦੇ ਟਰੈਕਟਰ ਵਾਹੁੰਦੇ ਆ।
ਬੱਚਿਆਂ ਦੀ ਕਿੰਨੀ ਕੁ ਉਮਰ ਹੈ?
ਉਹਨਾਂ ਦੀ ਉਹ 18 ਸਾਲ ਤੋਂ ਟੱਪੇ ਹੋਇਆ ਜੀ ਦੋਨੋਂ ਜੀ।
ਦੋਨੋਂ ਹੀ ਪੜ੍ਹਦੇ ਪੜ੍ਹਦੇ ਆ ਜਾਂ ਕੋਈ ਕੰਮ ਕਰਦੇ ਆ?
ਇੱਕ ਦਾ ਹੈਗਾ ਆ 94, ਇੱਕ ਦਾ ਹੈਗਾ 94 ਦਾ ਜਨਮਿਆ ਜੀ, ਇੱਕ ਦਾ ਹੈਗਾ ਆ 97 ਦਾ।
ਜੀ। ਅੱਛਾ, ਤੇ ਕੰਮ ਕਰਦੇ ਆ, ਪੜ੍ਹਦੇ ਆ, ਕੁਛ ਨਹੀਂ?
ਹਾਂਜੀ, ਨਹੀਂ ਜੀ, ਕੋਈ ਕੰਮ ਨਹੀਂ ਕਰਦਾ, ਇੱਦਾਂ ਹੀ ਆ ਗੁੰਡਾਗਰਦੀ ਕਰਦੇ ਆ, ਕੋਈ ਕੰਮ ਨਹੀਂ ਕਰਦੇ।
ਤੁਸੀਂ ਅੱਛਾ ਜੀ।
ਅਸੀਂ ਨਹੀਂ ਦੇਖੇ ਜੀ ਕਰਦੇ ਕੰਮ।
ਤੁਸੀਂ ਕਦੇ ਮਿਲੇ ਹੋ ਵੈਸੇ ਉਹਨਾਂ ਨਾਲ, ਕਦੇ ਗੱਲਬਾਤ ਹੋਈ?
ਮੈਂ ਵੱਡੇ ਨੂੰ ਮਿਲਿਆ ਨਹੀਂ ਜੀ।
ਹਾਂ।
2020 ਦੇ ਵਿੱਚ ਵੀ ਮੈਂ ਆਇਆ ਸੀਗਾ, ਜਦ ਵੀ ਨਹੀਂ ਮੈਨੂੰ ਉੱਦੇ ਥਾਣੇ ਬਿਨਾਂ ਗੱਲ ਤੋਂ ਹੀ ਫਸਾ ਦਿੱਤਾ ਤਾ, ਕੋਈ ਗੱਲ ਨਹੀਂ, ਮੈਨੂੰ 15 ਦਿਨ ਵੀ ਨਹੀਂ ਮਾਂ ਪਿਓ ਕੋਲ ਰਹਿਣ ਦਿੱਤਾ ਸੀਗਾ।
ਹੂੰ ਹੂੰ ਹੂੰ
ਮੇਰੇ ਬਸ ਇਹੀ ਆ, ਸਾਨੂੰ ਪਹਿਲਾਂ ਤੇ ਫਸਾਉਂਦੇ ਹੀ ਆ ਬਸ ਥਾਣੇ, ਕੋਈ ਗੱਲ ਨਹੀਂ ਹੈਗੀ, ਕੋਈ ਕਸੂਰ ਨਹੀਂ।
ਬਸ ਇਹੀ ਆ ਵੀ ਇਹਨਾਂ ਨੂੰ ਜੀਣੇ ਨਹੀਂ ਦੇਣਾ ਜਿੱਦਾਂ।
ਮਤਲਬ ਕਹਿਣ ਦਾ ਭਾਵ ਹੈ ਵੀ ਤੁਹਾਡੇ ਬੱਚੇ ਤੁਹਾਡੀ ਵਾਈਫ ਪਿੱਛੇ ਲੱਗ ਕੇ ਇਹ ਚਾਹੁੰਦੇ ਵੀ ਤੁਹਾਡਾ ਸਾਰੀ ਚੀਜ਼ ਤੇ ਕਬਜ਼ਾ ਹੋ ਜਾਵੇ, ਤੇ ਜ਼ਮੀਨ ਵੀ ਸਾਡੇ ਕੋਲ ਹੋ ਜਾਵੇ, ਸਾਰਾ ਕੋਠੀ ਵੀ ਸਾਡੇ ਕੋਲ ਆ ਜਾਵੇ ਨਾ।
ਬਸ ਸਾਰੀ ਚੀਜ਼ ਤੇ ਕਬਜ਼ਾ ਕਰਨਾ ਚਾਹੁੰਦੇ ਆ ਬਈ ਇਹਨੂੰ ਮਾਰ ਦਈਏ, ਹਾਂਜੀ, ਬਸ ਬਸ ਇਹਨੂੰ ਮਾਰ ਦਈਏ, ਸਾਰਾ ਕੁਝ ਸਾਡੇ ਕੋਲ ਆ ਜਾਵੇ।
ਤੁਸੀਂ ਇਹ ਤੋਂ
ਮੈਂ ਡਰਦੇ ਨੇ ਸਮਾਂ ਵਸੀਅਤ ਵੀ ਜਿਹੜੀ ਕਰਾਈ ਆ ਜੀ, ਉਹ ਭੈਣਾਂ ਦੇ ਨਾਂ ਕਰਾਈ ਆ। ਕੱਲ੍ਹ ਨੂੰ ਮੈਨੂੰ ਪੂਰਾ ਖਤਰਾ ਜੀ ਉਹਨਾਂ ਤੇ, ਕੱਲ੍ਹ ਨੂੰ ਮੈਨੂੰ ਮਾਰ ਵੀ ਦਿੰਦੇ ਆ।
ਜੀ ਜੀ
ਉਹ ਮੈਂ ਆਪਣੀਆਂ ਭੈਣਾਂ ਦੋਵਾਂ ਦੇ ਨਾਂ ਕਰਵਾਈ ਓ ਆ, ਵਸੀਅਤ ਵੀ ਕਰਾਤੀ ਜੀ, ਆਪਣੀ ਭੈਣਾਂ ਦੇ ਨਾਂ ਕਰਵਾਈ ਆ।
ਅੱਛਾ। ਹੁਣ ਇਟਲੀ ਤੋਂ ਕਦੋਂ ਦੇ ਆਏ ਹੋ ਤੁਸੀਂ, ਕਿੰਨੇ ਸਾਲ ਹੋ?
ਮੈਂ ਆਇਆ ਜੀ 11ਵੇਂ ਮਹੀਨੇ ਦਾ 2022 ਦਾ।
22 ਤੋਂ। ਇੰਨੇ ਸਾਲ, ਇੰਨਾ ਟਾਈਮ ਹੋ ਗਿਆ ਫਿਰ ਇੱਥੇ ਸਿਰਫ ਆਪਣੇ।
ਹਾਂਜੀ, ਇੰਨਾ ਟਾਈਮ ਹੋ ਗਿਆ, ਜੁੱਤੀਆਂ ਘਸ ਗਈਆਂ, ਕੋਈ ਨਹੀਂ ਜੀ ਪੁੱਛਦਾ। ਡੀਸੀ ਸਾਹਿਬ ਨੂੰ ਪਤਾ ਨਹੀਂ ਕਿੰਨੀ ਕੁ ਵਾਰੀ ਮੈਂ ਨਵੇਂ ਸ਼ਹਿਰ ਦੇ ਡੀਸੀ ਨੂੰ ਮਿਲਿਆ, ਕਹਿੰਦਾ ਜੀ ਤੇਰੇ ਘਰ ਦਾ ਮਾਮਲਾ ਆ।
ਅੱਛਾ,
ਉਹ ਮੈਨੂੰ ਮਾਰ ਦੇਣ, ਤੁਸੀਂ ਮੇਰੇ ਘਰ ਦਾ ਮਾਮਲਾ ਦੱਸੀ ਜਾਂਦੇ ਆ।
ਕਦੇ ਐਸਐਸਪੀ ਸਾਹਿਬ ਨੂੰ ਮਿਲੇ ਹੋ?
ਮੈਂ ਕਿਹਾ ਜੀ ਸਾਰਿਆਂ ਨੂੰ, ਸਾਰਿਆਂ ਪਾਸੇ ਮੈਂ ਦਿੱਤੀਆਂ ਦਰਖਾਸਤਾਂ, ਮੇਰੇ ਕੋਲ ਪਈਆਂ, ਸਾਰੇ ਪਾਸੇ ਦਿੱਤੀਆਂ ਮੈਂ, ਕੋਈ ਇਹੋ ਜਿਹਾ ਛੱਡਿਆ ਨਹੀਂ ਜਿਹੜਾ ਇੱਥੇ ਨਹੀਂ ਵੀ ਜਿਹਨੂੰ ਦੱਸਿਆ ਹੋਊ।
ਸਾਰਿਆਂ ਨੂੰ ਮਿਲੇ ਹੋ ਮਤਲਬ? ਅੱਛਾ। ਹੂੰ।
ਬਸ ਕੋਈ ਸੁਣਦਾ ਹੀ ਨਹੀਂ, ਫੜਦਾ ਹੀ ਨਹੀਂ, ਇੱਕ ਵਾਰ ਵੀ ਨਹੀਂ ਉਹਨਾਂ ਨੂੰ ਥਾਣੇ ਲਗਾਏ। ਮੈਂ ਰੋਜ਼ ਇਹ ਕਹਿਣਾ, ਜਿਹੜਾ 100 ਨੰਬਰ ਤੇ ਫੋਨ ਕਰਦੇ ਆ, ਉੱਥੇ ਵੀ ਕਰ ਲਿਆ, ਹੋਰ ਵੀ ਜਿਹੜੇ ਇੱਦਾਂ ਫੋਨ ਹੁੰਦੇ ਕਰਦੇ ਆ ਜੀ ਇੱਥੇ ਕਰੋ ਫੋਨ, ਇੱਥੇ ਕਰੋ, ਉੱਥੇ ਵੀ ਕਰਕੇ ਦੇਖ ਲਿਆ, ਲਿਜਾਂਦੇ ਨਹੀਂ।
ਹਾਂਜੀ। ਹੂੰ ਹੂੰ।
ਜਦੋਂ ਵੀ ਮੈਂ ਮਾੜਾ ਜਿਹਾ ਖੇਤ 'ਚ ਪੈਰ ਪਾਉਣ ਲੱਗਦਾ, 25-30 ਮੁੰਡੇ ਲੈ ਆਉਂਦਾ ਜਦੇ, ਪਤਾ ਨਹੀਂ ਕਿੱਥੋਂ ਲਿਆਉਂਦਾ।
ਮਤਲਬ ਉਹਨਾਂ ਨੂੰ ਦੱਸ ਵੀ ਦਿੰਦਾ ਵੀ ਆ ਗਏ ਆ ਕੋਈ ਕੋਈ ਨਾ ਕੋਈ ਵਿੱਚੋਂ ਪਿੰਡ ਦੇ ਵਿੱਚੋਂ ਕੋਈ।
ਹਾਂਜੀ, ਬਾਰ ਬਾਰ ਜਦੇ ਉਹਨਾਂ ਨੂੰ ਪਿੰਡ ਚੋਂ ਦੱਸ ਦਿੰਦਾ, ਜਦੇ ਲੈ ਆਉਂਦਾ, 30-40 ਮੁੰਡੇ ਲੈ ਆਉਂਦਾ। ਉੱਥੇ ਮੈਂ ਦੇਖਿਆ ਇੱਕ ਵਾਰੀ ਜਿੰਦੇ ਭੰਨ ਦੂਏ ਕਰਕੇ, ਜਦੋਂ ਮੈਂ ਆਪਣੇ ਕਾਨਗੋ ਸਾਹਿਬ ਨੂੰ ਲੈ ਕੇ ਗਿਆ, ਪਟਵਾਰੀ ਨੂੰ ਤੇ ਤਹਿਸੀਲਦਾਰ ਮੇਰੇ ਨਾਲ ਗਏ ਸੀ ਇੱਕ ਦਿਨ, ਤੇ ਉਹਨਾਂ ਨੂੰ ਨਾਲ ਲੈ ਕੇ ਗਿਆ।
ਹੂੰ। ਜੀ ਜੀ।
ਮੈਂ ਦੇਖਿਆ ਅੰਦਰ ਜਿੰਦੇ ਜਦੋਂ ਖੋਲ੍ਹੇ ਆ ਤਾਂ ਅੰਦਰ ਡੋਡੇ, ਫੀਮ। ਉਹ ਮੇਰੀ ਮਾਂ ਨੇ ਇੱਕ ਵਾਰੀ ਜਦੋਂ ਜੀਂਦੀ ਸੀਗੀ, ਪਤਾ ਨਹੀਂ ਕਿੰਨੀਆਂ ਕੁ ਬੋਤਲਾਂ ਉੱਥੇ ਦਿੱਤੀਆਂ। ਨਸ਼ੇ ਚੱਲਦੇ ਆ, ਉਹਨਾਂ ਨੂੰ ਫੜਦੇ ਨਹੀਂ।
ਹੂੰ। ਪੜ੍ਹਦੇ।
ਇੱਕ ਪਾਸੇ ਭਗਵਾਨ ਸਾਹਿਬ ਕਹੀ ਜਾਂਦੇ ਆ ਕਿ ਅਸੀਂ ਨਸ਼ੇ ਬੰਦ ਕਰਨੇ ਆ, ਇੱਕ ਪਾਸੇ ਕਹੀ ਜਾਂਦੇ ਅਸੀਂ ਬਦਮਾਸ਼ੀ ਬੰਦ ਕਰਨੀ ਆ, ਗੈਂਗਸਟਰ ਬੰਦ ਕਰਨੇ ਆ।
ਜੀ ਜੀ। ਹਾਂਜੀ ਹਾਂਜੀ।
ਉਹ ਤਾਂ ਮੈਨੂੰ ਹਰ ਵੇਲੇ ਧਮਕੀਆਂ ਦਿੰਦੇ ਆ। ਉਹਦਾ ਮੈਨੂੰ ਤਾਂ ਦੇਣੀਆਂ ਹੀ ਆ, ਮੇਰੇ ਤਾਂ ਬੰਦਿਆਂ ਨੂੰ ਜਿਹੜਾ ਮੇਰੇ ਨਾਲ ਤੁਰਦਾ ਉਹਨਾਂ ਨੂੰ ਦੇਈ ਜਾਂਦੇ ਆ।
ਅੱਛਾ, ਤੁਸੀਂ ਜਿਵੇਂ ਪ੍ਰਸ਼ਾਸਨ ਤੱਕ ਵੀ ਫਿਰੇ ਹੋ, ਕਦੇ NRI ਸਭਾ ਜਿਹੜੀ ਪ੍ਰਧਾਨ ਹੈ ਨਵੇਂ ਬਣੀ ਹੈ, ਕਿ ਉਹਨੂੰ ਮੁਲਾਕਾਤ ਵੀ ਕੀਤੀ ਹੈ ਪ੍ਰਬੰਧਕ?
ਉਹਨਾਂ ਨਾਲ ਕੀਤੀ ਆ ਜੀ ਮੁਲਾਕਾਤ, ਪਰ ਅਸੀਂ ਉਹਨਾਂ ਨਾਲ ਵੀ ਕਰ ਚੁੱਕਾ ਜਦੋਂ 9 ਤਰੀਕ ਤੇ ਪਹਿਲਾਂ ਆਪਣੇ 8 ਤਰੀਕ ਨੂੰ।
ਹਾਂ, ਉਹਨਾਂ ਨੇ
ਉਹਨੇ ਵੀ ਉਹ ਕਹਿੰਦੇ ਜੀ ਕੁਛ ਨਹੀਂ, ਉਹਨੇ ਹਜੇ ਤੱਕ ਤਾਂ ਕੋਈ ਕੀਤਾ ਨਹੀਂ।
ਉਹਨਾਂ ਨੇ ਕੀ ਕਿਹਾ?
ਕਹਿੰਦੇ ਜੀ ਮੈਨੂੰ ਆ ਕੇ ਜਲੰਧਰ ਮਿਲਿਓ। ਹਜੇ ਮਿਲਣ ਤਾਂ ਗਏ ਨਹੀਂ ਅਸੀਂ, ਉਹ ਵੀ ਉਹਨਾਂ ਦੇ ਮੂਹਰੇ ਵੀ ਇਹੀ ਕਰਨੀ ਹੈ ਜੀ ਗੱਲ।
ਅੱਛਾ, ਨਵਾਂ ਸ਼ਹਿਰ ਦੇ ਵਿੱਚ ਵੀ NRI ਸਭਾ ਹੈ, ਪ੍ਰਧਾਨ ਹੈ, ਉਹਨਾਂ ਨਾਲ ਮੁਲਾਕਾਤ ਹੋਈ ਕਦੇ ਉਹਨਾਂ ਨਾਲ?
ਇਹ ਇਹਨਾਂ ਨਵੇਂ ਸ਼ਹਿਰ ਵਾਲਿਆਂ ਨਾਲ ਹੁੰਦੀ ਹੈ ਜੀ ਮੁਲਾਕਾਤ, ਇਹ ਬਥੇਰੇ ਵਿਚਾਰੇ ਲੈ ਕੇ ਜਾਂਦੇ ਆ ਮੈਨੂੰ। ਨਵੇਂ ਸ਼ਹਿਰ ਵਾਲਿਆਂ ਨੇ ਬਹੁਤ ਹੈਲਪ ਕੀਤੀ ਜੀ।
ਕਿਹਨਾਂ ਨੂੰ ਮਿਲੇ ਤੁਸੀਂ ਉੱਥੇ ਨਵਾਂ ਸ਼ਹਿਰ, ਕਿਹਨਾਂ ਨੂੰ ਮਿਲੇ?
ਇੱਥੇ ਆਪਣੇ ਪ੍ਰਧਾਨ ਸਾਹਿਬ ਖੱਟੜ ਸਾਹਿਬ ਹੈ, ਕੇਵਲ ਸਿੰਘ, ਤੇ ਆਪਣੇ ਗਿੱਲ ਸਾਹਿਬ ਹੈ ਜੀ।
ਕੇਵਲ ਕੇਵਲ ਸਿੰਘ, ਕੇਵਲ ਸਿੰਘ ਖਟਕੜ ਸਾਹਿਬ। ਅੱਛਾ।
ਇਹ ਮੇਰੇ ਨਾਲ ਹਰੇਕ ਜਗ੍ਹਾ ਤੁਰਦੇ ਆ ਵਿਚਾਰੇ, ਰਾਤ ਹੋਵੇ ਦਿਨ ਹੋਵੇ, ਪਰ ਕੋਈ ਨਹੀਂ ਇਹਨਾਂ ਦੀ ਵੀ ਸੁਣਦਾ। ਇਹ ਵੀ ਤੁਰਦੇ, ਜਿਹੜੇ ਹੋਰ ਵੀ ਉੱਥੇ ਮੈਂਬਰ ਆਉਂਦੇ ਆ ਉਹ ਵੀ ਮੇਰੇ ਨਾਲ ਤੁਰਦੇ ਆ।
ਹੂੰ ਹੂੰ।
ਉਹ ਵੀ ਰਾਤ ਦਿਨਾਂ ਕਹਿੰਦੇ ਆ ਵੀ ਤੁਸੀਂ ਇਹਦੀ ਹੈਲਪ ਕਰੋ, ਇਹਦੀ ਹੈਲਪ ਕਰੋ, ਵੀ ਇਹਦੇ ਨਾਂ ਆ ਸਾਰਾ ਕੁਛ, ਪਰ ਕੋਈ ਹੈਲਪ ਨਹੀਂ ਕਰਦਾ ਜੀ।
ਕਦੇ ਕੋਈ ਉਹਨਾਂ ਨਾਲ ਕਦੇ ਬਹਿ ਕੇ ਉਹਨਾਂ ਨਾਲ ਸੈਟਿੰਗ ਵੀ ਕਰਦੇ ਵੀ ਚਲੋ ਤੂੰ ਇੰਨਾ ਲੈ ਲਓ, ਆ ਛੱਡ ਦਿਓ ਕਦੇ?
ਨਹੀਂ, ਮੈਂ ਹਾਂਜੀ NRIਆਂ ਨੇ ਇੱਕ ਵਾਰੀ ਸੈਟਿੰਗ ਕੀਤੀ ਸੀਗੀ, ਜਿਹੜੇ NRI police ਹੈ ਨਵੇਂ ਸ਼ਹਿਰ ਦੀ, ਉਹਨੇ ਕਿਹਾ ਵੀ ਤੁਹਾਨੂੰ 15 ਲੱਖ ਰੁਪਈਆ ਮੈਂ ਕਿਹਾ ਉਹਨਾਂ ਨੂੰ ਦੇ ਦਿੰਦਾ ਵੀ ਤੁਸੀਂ, ਉਹ ਵੀ ਘਰ ਵਾਲੇ ਨੂੰ, ਮੁੰਡਿਆਂ ਦਾ ਕੋਈ ਹੱਕ ਨਹੀਂ ਹੈਗਾ।
ਜੀ ਜੀ। ਹੂੰ। ਮੁੰਡਾ ਨੇ
ਜਦ ਮੇਰੇ ਨਾਲ ਮੈਨੂੰ ਡਿਵੋਰਸ ਦੇ ਦੇ, ਮੈਂ 15 ਲੱਖ ਰੁਪਈਆ ਤੁਹਾਨੂੰ ਦੇ ਦਿੰਦਾ।
ਹੂੰ ਹੂੰ ਹੂੰ।
ਉਹ ਵੀ ਡਿਵੋਰਸ ਦਾ ਕੇਸ ਲਾਇਆ ਜੀ ਮੈਂ ਕੋਰਟ ਦੇ ਵਿੱਚ।
ਅੱਛਾ ਜੀ।
ਮੈਂ ਇਸ ਗੱਲੋਂ ਤਾਂ ਕਦੇ ਵੀ ਨਹੀਂ ਮੁੱਕਰਦਾ, ਜੋ ਮੇਰਾ ਕੋਰਟ ਦੇ ਵਿੱਚ ਫੈਸਲਾ ਹੋਊਗਾ, ਜੋ ਮੈਨੂੰ ਖਰਚਾ ਲਾਊਗੀ ਕੋਰਟ, ਉਹ ਮੈਂ ਦੇਣ ਨੂੰ ਤਿਆਰ ਆ, ਪਰ ਲੈਣਾ ਮੈਂ ਡਿਵੋਰਸ ਹੈ।
ਹਾਂਜੀ ਹਾਂਜੀ। ਠੀਕ ਹੈ।
ਮੈਨੂੰ ਹਰੇਕ ਮੇਰੀ ਪਿੰਡ ਦੀ ਵੀ ਪੰਚਾਇਤ ਕਹੀ ਜਾਂਦੀ ਆ ਵੀ ਤੂੰ ਸਮਝੌਤਾ ਕਰ ਲਾ, ਪਰ ਮੈਂ ਸਮਝੌਤਾ ਨਹੀਂ ਕਰਨਾ, ਕਿਉਂਕਿ ਮੇਰੇ ਤਾਂ ਸਾਰੀ ਜ਼ਿੰਦਗੀ ਸਾਡੀ ਰੋਲ ਦਿੱਤੀ, ਮੇਰੇ ਮਾਂ ਪਿਓ ਦੀ ਸਾਰੀ ਜ਼ਿੰਦਗੀ। ਪੁੱਛਿਆ ਨਹੀਂ ਜੀ, ਥਾਣਿਆਂ 'ਚ ਰੋਲ ਦਿੱਤਾ, ਪਰ ਇੱਕ ਵਾਰੀ ਥੋੜ੍ਹਾ ਮੇਰੇ ਮਾਂ ਪਿਓ ਥਾਣਿਆਂ 'ਚ ਗਏ ਆ। ਉਹ ਤਾਂ ਸੋਨੇ ਵਰਗੇ ਸੀਗੇ, ਉਹ ਤਾਂ ਉਹਨਾਂ ਦਾ ਵਰਗਾ ਤਾਂ ਕੋਈ ਸਾਡੇ ਰਿਸ਼ਤੇਦਾਰਾਂ ਵਿੱਚ ਹੈ ਨਹੀਂ। ਜਾਂ ਜਿੰਨੇ ਮਰਜ਼ੀ ਕਹੀ ਜਾਣ ਆਪਣੇ ਆਪ ਨੂੰ ਸਾਡੇ ਰਿਸ਼ਤੇਦਾਰ ਜਾਂ ਕੋਈ ਵੀ ਕਹੀ ਜਾਵੇ, ਇੰਨਾ ਮੇਰੇ ਮਾਂ ਪਿਓ ਸੁੱਚੇ ਵਧੀਆ ਇਨਸਾਨ ਸੀਗੇ, ਵਧੀਆ ਜ਼ਿੰਦਗੀ ਉਹਨੇ ਆਪਣੇ ਕੱਟੀ ਐ, ਐਨ ਆਕੜ ਨਾਲ ਕੱਟੀ ਆ ਤੇ ਵਧੀਆ ਸੀਗੇ, ਸਭ ਵਧੀਆ ਇਨਸਾਨ ਸੀਗੇ। ਜਿੱਦਾਂ ਮੇਰੇ ਮਾਂ ਪਿਓ ਬੜੇ ਭਲੇ ਮਾਨਸ ਸੀਗੇ, ਜਿਹੜੇ ਰੋਲ ਕੇ ਸੱਟ ਦਿੱਤੇ ਆ ਉਹਨਾਂ।
ਕੀ ਹੁਣ ਤੁਹਾਡੀ ਕੀ ਪ੍ਰਸ਼ਾਸਨ ਤੋਂ ਕੀ ਮੰਗ ਹੈ, ਸਰਕਾਰ ਤੋਂ ਕੀ ਮੰਗ ਹੈ ਜਿਹੜੀ
ਮੇਰੀ ਇਹੀ ਮੰਗ ਹੈ ਜੀ ਵੀ ਮੇਰੀ ਜ਼ਮੀਨ ਔਰ ਮੇਰੀ ਕੋਠੀ ਛੜਾਈ ਜਾਵੇ। ਜਿਹੜੇ ਜਿਹੜੇ ਉਹਦੇ ਨਾਲ ਰਲੇ ਹੋਆ, ਜਿਹੜੇ ਜ਼ਮੀਨ ਵਹਾਉਂਦੇ ਆ ਨਾਲ, ਉਹਨਾਂ ਤੇ ਪਰਚਾ ਹੋਣਾ ਚਾਹੀਦਾ। ਅਗਰ ਕੱਲ੍ਹ ਨੂੰ ਮੈਨੂੰ ਮਾਰ ਦਿੰਦੇ ਆ, ਮੇਰੀ ਮੌਤ ਦੇ ਜ਼ਿੰਮੇਵਾਰ ਇਹ ਹੋਊਗੇ, ਮੇਰੇ ਨਿਆਣੇ, ਵਿੱਚੇ ਤੀਵੀਂ, ਮੇਰੇ ਘਰ ਵਾਲੀ ਤੇ ਵਿੱਚੇ ਮੇਰੇ ਦੋਏ ਮੁੰਡੇ, ਅਗਰ ਮੈਨੂੰ ਕੁਝ ਹੋ ਜਾਂਦਾ। ਕਿਉਂਕਿ ਮੈਨੂੰ ਤਾਂ ਮੈਂ ਤਾਂ ਥਰ ਥਰ ਕੰਬਦਾ, ਮੈਂ ਤਾਂ ਇੱਥੇ ਰਹਿਣਾ, ਆਪਣੇ ਨਵੇਂ ਸ਼ਹਿਰ ਰਹਿਣਾ ਜੀ ਕਿਰਾਏ ਤੇ।
ਕਦੇ ਕਬਜ਼ਾ ਲੈਣ ਦੀ ਕੋਸ਼ਿਸ਼ ਵੀ ਕੀਤੀ ਹੈ ਵੀ ਮੇਰੀ ਜ਼ਮੀਨ ਹੈ, ਮੈਂ ਲਿਜਾਵਾਂ ਆਪਣੇ ਪਿੰਡ?
ਹਾਂਜੀ, ਇੱਕ ਵਾਰ ਕੀਤੀ ਸੀਗੀ, ਨਹੀਂ ਪੇਸ਼ ਗਈ ਜੀ। ਉਹ ਮੁੰਡੇ ਲਿਆਇਆ ਸੀਗਾ ਜਿੱਦਾਂ, ਉਹਨੇ ਉਹਦੇ ਨਾਲ ਰਾਹੋਂ ਦੀ ਪੁਲਿਸ ਰਲ ਗਈ ਜਿੱਦਾਂ।
ਅੱਛਾ ਅੱਛਾ।
ਹਾਂਜੀ, ਮੇਰੇ ਨਾਲ ਤਹਿਸੀਲਦਾਰ ਗਿਆ ਸਾ, ਪਟਵਾਰੀ ਗਿਆ, ਜਦ ਮਰਜ਼ੀ ਪੁੱਛ ਸਕਦੇ ਆ। ਇੱਕ ਤਹਿਸੀਲਦਾਰ ਵੀ ਗਿਆ ਸੀਗਾ ਤੇ ਪਟਵਾਰੀ ਤੇ ਕਨਗੋ।
ਅੱਛਾ।
ਉਹ ਸਾਨੂੰ ਕਬਜ਼ਾ ਉਹ ਦਵਾ ਕੇ ਆਏ ਸੀ। ਮੈਨੂੰ ਇਹਨੇ ਝੂਠਾ ਇਲਜ਼ਾਮ ਲਾਏ ਕਿ ਤੂੰ ਮੁੰਡੇ ਲੈ ਕੇ ਆਇਆ। ਉਹ ਮੁੰਡੇ ਤਾਂ ਵਿਚਾਰੇ ਉੱਦਾਂ ਨਾਲ ਆਏ ਸੀ।
ਅੱਛਾ।
ਕੋਈ ਮੁੰਡਿਆਂ ਦਾ ਉਹਨਾਂ ਦਾ ਕੋਈ ਰੋਲ ਨਹੀਂ, ਉਹ ਤਾਂ ਬਿਲਕੁਲ ਉੱਦਾਂ ਨਾਲ ਆਏ, ਟਰੈਕਟਰ ਲੈ ਕੇ ਆਏ ਆ।
ਅੱਛਾ।
ਇਹ ਕਹਿੰਦੇ ਜੀ ਤੂੰ ਲੈ ਕੇ ਆਇਆ, ਮੁੰਡੇ ਨਾਲ ਲੈ ਕੇ ਆਇਆ। ਉਹਨੇ ਬਾਅਦ ਤੀ ਫੇਰ ਉਹਨੇ ਫੇਰ ਜ਼ਮੀਨ ਮੇਰੀ ਵਾਹ ਲਈ। ਪਹਿਲਾਂ ਮੇਰੀ ਮਾਈ ਦੇ 2.5 ਖੇਤ ਛੱਡਿਓ ਵੀ ਸੀਗੇ, ਜਿੱਦਾਂ ਦੋ ਖੇਤ, ਢਾਈ ਨਹੀਂ ਦੋ, ਪੰਜਾਂ ਚੋਂ ਦੋ ਛੱਡਿਓ ਸੀਗੇ, ਹੁਣ ਉਹ ਵੀ ਵਾਹ ਲੈ।
ਅੱਛਾ, ਹੁਣ ਬਾਹਰ
ਪਹਿਲਾਂ ਉਹਦਾ ਹਿੱਸਾ ਛੱਡਿਆ ਸੀ, ਕਿਉਂਕਿ ਨੌ ਜ਼ਮੀਨ ਮੇਰੇ ਆ ਸਾਰਾ ਹੀ।
ਤੁਹਾਡਾ ਇਹ ਜ਼ਮੀਨ।
ਹਾਂਜੀ, ਮੇਰੇ ਵਸੀਅਤ ਦੇ ਵਿੱਚ ਮੇਰਾ ਪਾਪਾ ਲਿਖਾ ਕੇ ਗਿਆ ਸੀਗੀ ਵੀ ਜਿੰਨਾ ਚਿਰ ਮੇਰੀ ਮਾਈ ਜਿੰਦੀ ਆ, ਉਹ ਜੇ ਮੇਰਾ ਪੁੱਤ ਰੋਟੀ ਨਹੀਂ ਦਿੰਦਾ ਤਾਂ 2.5 ਖੇਤ ਦੀ ਹੱਕਦਾਰ ਉਹ ਆ।
ਹਾਂਜੀ ਹਾਂਜੀ ਤੁਹਾਡੇ ਕੋਲ ਰਿਟਰਨ ਹੋਇਆ ਹੈ।
ਨੌ ਮੇਰੇ ਆ ਸਾਰਾ ਕੁਝ ਮੇਰੇ ਨੌ ਫਰਦਾਂ ਮੇਰੇ ਕੋਲ ਆ, ਬੇਦਖਲ ਕਰੇ ਉਹ ਅਖਬਾਰਾਂ ਵਿੱਚ ਮੇਰੇ ਕੋਲ ਆ, 2021 ਦੇ ਬੇਦਖਲ ਕਰੇ ਹੋਆ ਜੀ।
ਜੀ ਜੀ।
ਇਹ ਚਾਹੁੰਦੇ ਆ ਜੀ ਵੀ ਕਿਹੜੀ ਘੜੀ ਇਹ ਨੱਠ ਜਵੇ ਇੱਥੋਂ, ਆਪਣੇ ਬਾਹਰ ਨੂੰ ਚੱਲ ਜਵੇ, ਵੀ ਸਾਡਾ ਅਸੀਂ ਕਬਜ਼ਾ ਕਰ ਲਈਏ, ਸਾਰਾ ਕੁਝ ਸਾਡਾ ਹੋ ਜਵੇ।
ਅੱਛਾ।
ਹਾਂਜੀ।
ਤੇ ਲੱਗਦਾ ਵੀ ਜਿੱਦਾਂ ਤੁਸੀਂ ਕਹਿੰਦੇ ਵੀ NRI ਸਭਾ 'ਚ ਵੀ ਗਏ, ਧਾਲੀਵਾਲ ਸਾਹਿਬ ਵਾਲੇ, ਉਹਨਾਂ ਨੇ ਕਿਸੇ ਨਹੀਂ ਸੁਣੀ?
ਨਹੀਂ ਜੀ ਨਹੀਂ, ਇਹ ਕਿਸੇ ਨੇ ਨਹੀਂ ਸੁਣੀ। ਇਹ ਸਭ ਗੱਲਾਂ ਬਾਤਾਂ ਜੀ, ਉੱਥੇ ਸਮੋਸੇ ਖਾ ਕੇ, ਚਾਹਾਂ ਪੀ ਕੇ ਉਹ ਪੈਸਾ ਸਿਰਫ ਬਰਬਾਦ ਕਰਦੇ, ਹੋਰ ਕੁਝ ਨਹੀਂ ਹੈਗਾ। ਕੋਈ ਸੁਣਾਈ ਨਹੀਂ ਹੁੰਦੀ। NRI ਜਿੰਨੇ ਵੀ ਉੱਥੇ ਆਉਂਦੇ, ਮੈਂ ਸਾਰਿਆਂ ਦਾ ਦੁੱਖ ਸੁਣਦਾ, ਸਾਰਿਆਂ ਨੂੰ ਸੁਣਾਉਣਾ ਵੀ ਆ, ਸਾਰੇ ਰੋਂਦੇ ਆ ਜੀ। ਮੈਂ NRI ਭਰਾਵਾਂ ਨੂੰ ਇਹੀ ਬੇਨਤੀ ਕਰਨਾ, ਜਿੰਨੇ ਵੀ ਮੁਲਕ ਦੇ ਵਿੱਚ ਹੈਗੇ ਆ, ਮੰਨ ਲਓ, ਸੱਚ ਮੰਨ ਲਓ ਇਸ ਗੱਲ ਨੂੰ, ਕੋਈ ਵੀ ਪੈਸਾ ਨਾ ਦਿਓ, ਕੋਈ ਵੀ ਪੈਸਾ ਭੇਜੋ ਨਾ, ਤੁਹਾਡੀ ਕੋਈ ਸੁਣਾਈ ਨਹੀਂ ਹੁੰਦੀ ਇੱਥੇ, ਕੋਈ ਨਹੀਂ ਪੁੱਛਦਾ ਤੁਹਾਨੂੰ। ਇਹ ਜੋ ਮਰਜ਼ੀ ਕਹੀ ਜਾਵੇ NRI ਜੀ ਸਾਨੂੰ ਪੁੱਛਦੇ ਆ ਜਾਂ ਕੁਛ ਆ, ਕੋਈ ਨਹੀਂ ਪੁੱਛਦਾ।
ਜਿੱਥੇ ਮਾਨ ਸਾਹਿਬ ਦਾਅਵਾ ਕਰਦੇ ਆ ਵੀ ਮੈਂ NRI ਲਿਆਉਂਗਾ, ਇੱਥੇ ਲੋਕ ਆਉਣਗੇ ਪੰਜਾਬ 'ਚ, ਆਪਣਾ ਬਿਜ਼ਨਸ ਸ਼ੁਰੂ ਕਰਨਗੇ, ਆਪਣਾ ਧੰਦਾ ਰਹਿਣਾ, ਉਹਨਾਂ ਨੂੰ ਰਹਿਣ ਦੇ ਲਈ ਕਿਸੇ ਤੌਰ
ਇਹ ਸਭ ਖੋਖਲਾ ਹੀ ਕੰਮ ਹੈ। ਕੋਈ ਨਹੀਂ ਪੁੱਛਦਾ ਜੀ, ਕੋਈ ਨਹੀਂ, ਬਸ ਵਿਹਲੀ ਗੱਲ ਹੈ। ਮੈਂ ਤਾਂ ਸਮਾਂ ਉਲਟਾ ਕਹੂੰਗਾ ਜੀ, ਜਿਹੜੇ ਬੈਂਕਾਂ ਵਿੱਚ ਪੈਸੇ ਰੱਖੇ ਹੋਆ ਇੱਥੋਂ ਕੱਢ ਲਓ, ਜੇ ਕਿਸੇ ਦੀ ਜ਼ਮੀਨ ਜਮੂਨ ਹੈਗੀ ਆ, ਹਜੇ ਸਹੀ ਆ ਤਾਂ ਵੇਚ ਲਓ। ਇੱਥੇ ਕੁਛ ਨਹੀਂ ਹੈਗਾ, ਇਹ ਸਭ ਵਿਹਲੀਆਂ ਗੱਲਾਂ, ਸਾਰੇ ਡਰਾਮੇ ਕਰਦੇ।
ਕੋਈ ਨਹੀਂ ਹੈਗਾ, ਇੰਨਾ ਦੁਖੀ ਮੈਂ ਹੋਇਆ। ਸਾਰੇ ਪਾਸੇ ਮੈਂ ਘੁੰਮ ਲਿਆ, ਕੋਈ ਇਹੋ ਜਿਹਾ ਕੋਈ ਮਹਿਕਮਾ ਮੈਨੂੰ ਦੱਸ ਦੋ, ਚੌਂਕੀਦਾਰ ਤੋਂ ਲੈ ਕੇ ਕੋਈ ਜਿਹੜਾ ਕਿ ਬਿਨਾਂ ਪੈਸੇ ਤੋਂ ਕੰਮ ਕਰਦਾ।
ਕਦੇ ਕਦੇ ਤੁਹਾਡੇ ਕੋਲੋਂ ਇਦਾਂ ਦੇ ਤੁਸੀਂ ਕੰਮ ਲਈ ਗਏ ਹੋਵੇ, ਕਦੇ
ਮੈਂ ਸਾਰੇ ਕੰਮਾਂ ਲਈ ਪੈਸੇ ਦਿੱਤੇ ਆ ਜੀ।
ਅੱਛਾ।
ਸਾਰੇ ਕੰਮਾਂ ਲਈ ਜਿੰਨਾ ਜੋ ਮੈਂ ਕੰਮ ਕਰਵਾਏ ਆ, ਮੈਂ ਸਬੂਤ ਬੈਠਾ, ਮੈਂ ਸਾਰਿਆਂ ਦੇ ਪੈਸੇ ਦਿੱਤੇ ਆ।
ਮਤਲਬ ਉਹ ਜਿਹੜੀ ਵੀ ਕੰਮ ਲਈ ਤੁਸੀਂ ਕੰਮ ਹੋਇਆ ਵੀ ਨਹੀਂ,
ਇੱਥੇ ਭਗਵੰਤ ਸਾਹਿਬ ਕਹੀ ਜਾਂਦਾ ਜੀ ਅਸੀਂ ਰਿਸ਼ਵਤ ਠਾਤੀ, ਅਸੀਂ ਨਸ਼ੇ ਠਾਤੇ। ਚੌਗਣੇ ਨਸ਼ੇ ਵਧੇ ਹੋਵਾ, ਚੌਗਣੀ ਰਿਸ਼ਵਤ ਵਧੀ ਹੋਵਾ, ਚੌਗਣਾ ਗੈਂਗਸਟਰਪਣਾ ਵਧਿਆ ਆ।
ਮਤਲਬ ਤੁਸੀਂ ਪੈਸੇ ਦੇ ਵੀ ਦਿੱਤੇ, ਪੈਸੇ ਦੇ ਕੇ ਵੀ ਤੁਹਾਡੇ ਤੇ ਹਾਲ ਹੈ।
ਹਾਂਜੀ, ਇਹੀ ਹਾਲ ਹੈ ਜੀ। ਪੈਸੇ ਦੇ ਕੇ, ਰਿਸ਼ਵਤ ਲੈ ਕੇ ਵੀ ਨਹੀਂ ਕੰਮ ਕਰਦੇ, ਫਿਰ ਵੀ ਗੇੜੇ ਮਰਵਾਈ ਜਾਂਦੇ, ਗੇੜੇ ਮਰਵਾਈ ਜਾਂਦੇ ਆ।
ਰਿਸ਼ਵਤ ਲੈ ਵੀ ਮਤਲਬ ਕੰਮ ਨਹੀਂ ਕੀਤਾ।
ਯਾਨੀ ਇੰਨਾ ਦੁਖੀ ਹੋਏ ਆ ਜੀ। ਕੋਈ ਨਹੀਂ ਸੁਣਾਈ, ਕੋਈ ਸੁਣਾਈ ਨਹੀਂ ਮੇਰੀ ਹੈਗੀ। ਭਾਵੇਂ ਇਹੀ ਆ ਵੀ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਮੇਰੀ ਜ਼ਮੀਨ ਕਿਸ ਤਰ੍ਹਾਂ ਛੜਾਈ ਜਾਵੇ, ਨਾਲੇ ਮੇਰਾ ਮਕਾਨ ਛੜਾਇਆ ਜਾਵੇ, ਜਿਹੜਾ ਕਿ ਮੈਂ ਦਿਹਾੜੀਆਂ ਲਾ ਲਾ ਕੇ ਉੱਥੇ ਇਟਲੀ ਦੇ ਵਿੱਚ ਰਾਤ ਦਿਨਾਂ ਕਮਾਈ ਕਰਕੇ ਬਣਾਏ ਆ।